ਹੁਣ ਓਵਰਟਾਈਮ ਲਗਾਉਣ ਦੇ ਤੁਹਾਨੂੰ ਦੁੱਗਣੇ ਪੈਸੇ ਮਿਲਣਗੇ। ਅਜਿਹੇ ਬਹੁਤ ਸਾਰੇ ਜਿਹੜੇ ਭਾਰਤ ਸਰਕਾਰ ਦੇ ਵੱਲੋਂ ਨਵੇਂ ਕਿਰਤ ਕਾਨੂੰਨ ਨੇ, ਉਹ ਲਾਗੂ ਕੀਤੇ ਗਏ ਨੇ। ਇੱਕ ਇਤਿਹਾਸਕ ਫੈਸਲੇ ਦੇ ਵਿੱਚ ਕੇਂਦਰ ਸਰਕਾਰ ਨੇ ਉਨੱਤੀ ਪੁਰਾਣੇ ਕਿਰਤ ਕਾਨੂੰਨਾਂ ਨੂੰ ਰੱਦ ਕਰਕੇ ਦੇਸ਼ ਭਰ ਦੇ ਵਿੱਚ ਨਵੇਂ ਕਿਰਤ ਕੋਡ ਲਾਗੂ ਕਰ ਦਿੱਤੇ ਨੇ। ਇਸ ਦੇ ਨਾਲ ਦੇਸ਼ ਦੇ ਚਾਲੀ ਕਰੋੜ ਤੋਂ ਵੱਧ ਕਾਮਿਆਂ ਨੂੰ ਜ਼ਿੰਦਗੀ ਦੇ ਵਿੱਚ ਵੱਡਾ ਬਦਲਾਅ, ਰਾਹਤ ਪਾਉਣ ਨੂੰ ਮਿਲੇਗੀ। ਚਾਹੇ ਕੋਈ ਫੈਕਟਰੀ ਦੇ ਵਿੱਚ ਕੰਮ ਕਰਦਾ ਹੋਵੇ, ਭਾਵੇਂ ਕੋਈ IT company ਦੇ ਵਿੱਚ, ਜਾਂ ਫਿਰ ਕੋਈ ਭਾਵੇਂ ਡਿਲੀਵਰੀ ਬੁਆਏ ਹੋਵੇ, ਜਾਂ ਫਿਰ ਕਾਲ ਸੈਂਟਰ ਦੇ ਵਿੱਚ ਕੰਮ ਕਰਨ ਵਾਲਾ ਕਰਮਚਾਰੀ। ਇਹ ਬਦਲਾਅ ਸਿਰਫ ਕਾਨੂੰਨੀ ਨਹੀਂ, ਸੁਰੱਖਿਆ, ਸਨਮਾਨ ਜਾਂ ਫਿਰ ਸਮਾਜਿਕ ਇਨਸਾਫ, ਨਿਆਂ ਦਾ ਨਵਾਂ ਯੁੱਗ ਸ਼ੁਰੂ ਕਰਨ ਵਾਲਾ ਹੈ। ਸਭ ਤੋਂ ਵੱਡੀ ਗੱਲ, ਗਿੱਗ ਵਰਕਰਾਂ ਅਤੇ ਅਸੰਗਠਿਤ ਖੇਤਰ ਦੇ ਕਾਮਿਆਂ ਨੂੰ ਪਹਿਲੀ ਵਾਰ ਕਾਨੂੰਨੀ ਪਹਿਚਾਣ ਅਤੇ ਸੁਰੱਖਿਆ, ਸਮਾਜਿਕ ਸੁਰੱਖਿਆ ਮਿਲ ਰਹੀ ਆ। ਆਓ ਇਸ ਮਸਲੇ ਨੂੰ ਜਾਂ ਫਿਰ ਕਿਰਤ ਕੋਡਾਂ ਨੂੰ ਜਿਹੜਾ ਗੰਭੀਰਤਾ ਦੇ ਨਾਲ ਡਿਟੇਲ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕੇਂਦਰ ਸਰਕਾਰ ਨੇ ਚਾਰ ਨਵੇਂ ਕਿਰਤ ਕੋਡ ਲਾਗੂ ਕਰ ਦਿੱਤੇ ਨੇ, ਜਿਸ ਦੇ ਵਿੱਚ wage code, social security code, occupational code, safety occupational and safety and health code, industrial relations code, ਇਹ ਕੋਡ ਨੇ ਜਿਹੜੇ ਚਾਰ ਲਾਗੂ ਕੀਤੇ ਨੇ। ਇਹਨਾਂ ਕੋਡਾਂ ਨਾਲ ਉਨੱਤੀ ਪੁਰਾਣੇ ਕਿਰਤ ਕਾਨੂੰਨ ਨੇ ਖਤਮ ਹੋ ਚੁੱਕੇ ਨੇ। ਇਹ ਬਦਲਾਅ ਦੇਸ਼ ਦੇ ਹਰ ਕਾਮੇ ਨੂੰ ਪ੍ਰਭਾਵਿਤ ਕਰੇਗਾ, ਚਾਹੇ ਉਹ ਚਾਹੇ ਉਹ ਸੰਗਠਿਤ ਹੋਵੇ ਜਾਂ ਫਿਰ ਗੈਰ ਸੰਗਠਿਤ ਹੋਵੇ। ਪਹਿਲੀ ਵਾਰ ਖਾਸ ਤੌਰ ਤੇ ਗਿਗ ਵਰਕਰ ਅਤੇ ਪਲੇਟਫਾਰਮ ਵਰਕਰ ਦੇ ਪੀਐਫ, ਪੈਨਸ਼ਨ ਅਤੇ ਬੀਮੇ ਦੇ ਹੱਕਦਾਰ ਹੋਣਗੇ। ਲੱਖਾਂ ਨੌਜਵਾਨਾਂ ਦੇ ਲਈ ਵੱਡੀ ਸੌਗਾਤ ਹੈ। ਹੁਣ ਹਰ ਨੌਕਰੀ ਨੂੰ ਪਹਿਲਾਂ ਨਿਯੁਕਤੀ ਪੱਤਰ ਦੇਣਾ ਹੋਵੇਗਾ। ਭਾਵੇਂ ਤੁਸੀਂ ਕਿਸੇ ਵੀ ਕੰਮ ਦੇ ਉੱਪਰ ਲੱਗ ਰਹੇ ਹੋ, ਕਿਸੇ ਵੀ ਤਰੀਕੇ IT company ਦੇ ਵਿੱਚੋਂ, ਕਿਸੇ ਫੈਕਟਰੀ ਦੇ ਵਿੱਚੋਂ, ਭਾਵੇਂ ਕੋਈ ਤੁਸੀਂ ਡਿਲੀਵਰੀ ਬੁਆਏ ਹੋ, ਤਾਂ ਤੁਹਾਨੂੰ ਉਸ ਨੌਕਰੀ ਦੇਣ ਤੋਂ ਪਹਿਲਾਂ ਇੱਕ ਨਿਯੁਕਤੀ ਪੱਤਰ ਦਿੱਤਾ ਜਾਵੇਗਾ। ਤਨਖਾਹ ਸਮੇਂ ਸਿਰ ਮਾਲਕਾਂ ਨੂੰ ਦੇਣੀ ਪਵੇਗੀ, ਕਾਨੂੰਨੀ ਤੌਰ ਤੇ ਇਹ ਲਾਜ਼ਮੀ ਹੋਵੇਗੀ। ਓਵਰਟਾਈਮ ਅਤੇ ਆਮ ਤਨਖਾਹ ਦਾ ਦੁੱਗਣਾ ਭੁਗਤਾਨ ਕਰਨਾ ਪਵੇਗਾ। ਯਾਨੀ ਕਿ ਦੇਖੋ ਕਿ ਜੇਕਰ ਤੁਸੀਂ ਓਵਰਟਾਈਮ ਲਗਾ ਰਹੇ ਹੋ, ਆਮ ਰੋਜ਼ਾਨਾ ਔਸਤਨ ਤੁਹਾਡੀ ਜਿਹੜੀ ਦਿਹਾੜੀ ਦੇ ਜਿੰਨੀ ਘੰਟੇ ਦੀ ਪੇ ਬਣਦੀ ਹੈ, ਜੇਕਰ ਤੁਸੀਂ ਇੱਕ ਘੰਟਾ ਓਵਰ ਲਗਾ ਰਹੇ ਹੋ ਤਾਂ ਤੁਹਾਨੂੰ ਦੋ ਘੰਟੇ ਦੀ ਉਸਦੀ ਪੇ ਕੀਤੀ ਜਾਵੇਗੀ, ਯਾਨੀ ਕਿ ਓਵਰਟਾਈਮ ਦਾ ਡਬਲ ਪੇ ਕੀਤਾ ਜਾਵੇਗਾ। ਫਿਕਸਡ ਟਰਮ ਕਰਮਚਾਰੀਆਂ ਦੇ ਲਈ ਸਭ ਤੋਂ ਵੱਡਾ ਲਾਭ, ਪਹਿਲਾਂ ਗ੍ਰੈਜੂਏਟੀ ਲਈ ਪੰਜ ਸਾਲ ਕੰਮ ਕਰਨਾ ਲਾਜ਼ਮੀ ਸੀ, ਹੁਣ ਸਿਰਫ ਇੱਕ ਸਾਲ ਦੀ ਨੌਕਰੀ ਬਾਅਦ ਗ੍ਰੈਜੂਏਟੀ ਮਿਲੇਗੀ। ਨਵੇਂ ਲੇਬਰ ਕੋਡ ਔਰਤਾਂ ਲਈ ਖੇਡ ਬਦਲਣ ਦੀ ਸਾਬਤ ਹੋਣਗੇ। ਯਾਨੀ ਕਿ ਤੁਸੀਂ ਦੇਖੋ ਕਿ ਔਰਤਾਂ ਦੇ ਲਈ ਖਾਸ ਤੌਰ ਤੇ ਇੱਕ ਨਵੇਂ ਜਿਹੜਾ ਇੱਕ ਜਾਗ੍ਰਿਤੀ ਆਵੇਗੀ। ਰਾਤ ਦੀਆਂ ਸ਼ਿਫਟਾਂ ਦੇ ਵਿੱਚ ਕੰਮ ਕਰਨ ਦੀ ਛੂਟ, ਪਰ ਸੁਰੱਖਿਆ ਅਤੇ ਸਹਿਮਤੀ ਲਾਜ਼ਮੀ ਹੋਵੇਗੀ। ਬਰਾਬਰ ਕੰਮ ਦੀ ਬਰਾਬਰ ਤਨਖਾਹ ਕਾਨੂੰਨੀ ਕਾਨੂੰਨੀ ਗਰੰਟੀ ਹੋਵੇਗੀ। ਚਾਲੀ ਸਾਲ ਤੋਂ ਵੱਧ ਉਮਰ ਦੇ ਸਾਰੇ ਕਰਮਚਾਰੀਆਂ ਦੇ ਲਈ ਹਰ ਸਾਲ ਮੁਫਤ ਸਿਹਤ ਜਾਂਚ ਲਾਜ਼ਮੀ ਹੋਵੇਗੀ। ਖਤਰਨਾਕ ਖੇਤਰਾਂ ਦੇ ਵਿੱਚ ਕੰਮ ਕਰਨ ਵਾਲਿਆਂ ਦੇ ਲਈ ਸੌ ਪਰਸੈਂਟ ਸਿਹਤ ਕਵਰੇਜ, ਯਾਨੀ ਕਿ ਉਹਨਾਂ ਦੀ ਸਿਹਤ ਦੀ ਸੁਰੱਖਿਆ ਉਸ ਕੰਪਨੀ ਦੀ ਹੋਵੇਗੀ। ਕੰਪਨੀਆਂ ਦੇ ਲਈ ਪਾਲਣਾ ਵੀ ਆਸਾਨ, ਹੁਣ ਕਈ ਰਜਿਸਟ੍ਰੇਸ਼ਨਾਂ ਦੀ ਥਾਂ ਸਿਰਫ ਸਿੰਗਲ ਲਾਇਸੈਂਸ ਜਾਂ ਫਿਰ ਸਿੰਗਲ ਰਿਟਰਨ ਜਿਹੜਾ ਮਾਡਲ, ਉਹ ਵੀ ਲਾਗੂ ਹੋਵੇਗਾ। ਲੇਬਰ ਮੰਤਰੀ ਮਨਸੁਖ ਮਾਂਡਵੀਆ ਨੇ ਇਹ ਫੈਸਲੇ ਨੂੰ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਡਾ ਕਾਮੇ ਕੇਂਦਰਿਤ ਸੁਧਾਰ ਦੱਸਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਇਸ ਕੋਡ ਭਵਿੱਖ ਲਈ ਤਿਆਰ ਕਾਰਜ ਸੰਸਕ੍ਰਿਤੀ ਬਣਾਉਣ ਬਣਾਉਣਗੇ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ। ਰੁਜ਼ਗਾਰ ਵਧਾਉਣਗੇ, ਭਾਰਤ ਦੀ ਆਰਥਿਕ ਗਤੀ ਨੂੰ ਵੀ ਤੇਜ਼ ਕਰਨਗੇ। ਤੇ ਨਾਲ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਆ ਕਿ ਦੇਸ਼ ਦੇ ਕਾਮਿਆਂ ਦੇ ਲਈ ਇਹ ਬਦਲਾਅ ਕਈ ਪੱਧਰਾਂ ਦੇ ਉੱਪਰ ਇਨਕਲਾਬੀ ਆ, ਖਾਸ ਕਰਕੇ ਔਰਤਾਂ ਦੇ ਲਈ, ਗਿੱਗ ਵਰਕਰਾਂ ਜਾਂ ਫਿਰ ਛੋਟੇ ਮੱਧਮ ਉਦਯੋਗਾਂ ਦੇ ਵਿੱਚ ਕੰਮ ਕਰਨ ਵਾਲੇ ਵਰਕਰਾਂ ਦੇ ਲਈ। ਪਰ ਇਹ ਵੱਡਾ ਸਵਾਲ ਇਹ ਵੀ ਆ ਕਿ ਸਾਰੇ ਰਾਜ ਤੁਰੰਤ ਇਹਨਾਂ ਕੋਡਾਂ ਨੂੰ ਜ਼ਮੀਨ ਦੇ ਉੱਪਰ ਲਾਗੂ ਕਰ ਪਾਉਣਗੇ? ਰਾਜਾਂ, ਸੂਬਿਆਂ, ਕੰਪਨੀਆਂ, ਲੇਬਰ ਵਿਭਾਗਾਂ ਦੇ ਵਿਚਾਲੇ ਜਿਹੜੇ ਸਮਨ ਨੇ, ਹੁਣ ਸਭ ਤੋਂ ਵੱਡੀ ਇਹ ਚੁਣੌਤੀ ਹੋ ਜਾਵੇਗੀ। ਅਸੀਂ ਇੰਡਸਟਰੀ ਅਤੇ ਲੇਬਰ ਯੂਨੀਅਨ ਦੀ ਪ੍ਰਤੀਕਿਰਿਆ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਕਈ ਯੂਨੀਅਨ ਇਸ ਨੂੰ ਜਿਹੜਾ ਪੋਜ਼ਿਟਿਵ ਦੱਸ ਰਹੀਆਂ ਨੇ, ਕੁਝ ਲੋਕ ਇਸ ਨੂੰ ਜਿਹੜਾ ਨੈਗੇਟਿਵ ਕਹਿ ਰਹੇ ਨੇ, ਪਰ ਕੁਝ ਨੇ ਮਜ਼ਦੂਰ ਸੁਰੱਖਿਆ ਦੀ ਜ਼ਮੀਨੀ ਲਾਗੂਅਤ ਦੀ ਚਿੰਤਾ ਵੀ ਜਤਾਈ ਆ। ਫਿਲਹਾਲ ਹਕੀਕਤ ਇਹ ਹੈ ਕਿ ਦੇਸ਼ ਦੇ ਚਾਲੀ ਕਰੋੜ ਤੋਂ ਵੱਧ ਕਾਮਿਆਂ ਦੇ ਲਈ ਇੱਕ ਨਵਾਂ ਇੱਕ ਨਵਾਂ ਦੌਰ ਸ਼ੁਰੂ ਹੋਣ ਵਾਲਾ, ਕਿਉਂਕਿ ਲੇਬਰ ਕੋਡ ਬਦਲ ਚੁੱਕੇ ਨੇ। ਜਿੱਥੇ ਪਹਿਲਾਂ ਉਨੱਤੀ ਲੇਬਰ ਕੋਡ ਸੀ ਤੇ ਹੁਣ ਸਿਰਫ ਚਾਰ ਨੇ ਜਿਹੜੇ ਉਹ ਲਾਗੂ ਕੀਤੇ ਗਏ ਨੇ। ਇਹਨਾਂ ਦੇ ਨਾਲ ਜੇਕਰ ਤੁਸੀਂ ਓਵਰਟਾਈਮ ਲਗਾਉਂਦੇ ਹੋ ਤਾਂ ਤੁਹਾਨੂੰ ਡਬਲ ਪੇ ਕੀਤਾ ਜਾਵੇਗਾ, ਜਾਂ ਫਿਰ ਜਿਹੜੇ ਬਹੁਤ ਸਾਰੇ ਗਿਗ ਵਰਕਰ ਨੇ ਜਾਂ ਫਿਰ ਪਲੇਟਫਾਰਮ ਵਰਕਰ ਨੇ, ਉਹਨਾਂ ਨੂੰ ਪੀਐਫ, ਪੈਨਸ਼ਨ, ਬੀਮੇ ਦੇ ਹੱਕਦਾਰ ਹੋਣਗੇ। ਯਾਨੀ ਕਿ ਸਭ ਤੋਂ ਵੱਡਾ ਇਹ ਕਿ ਜੇਕਰ ਤੁਸੀਂ ਓਵਰਟਾਈਮ ਦੇ ਵਿੱਚ ਇੱਕ ਘੰਟਾ ਕੰਮ ਕਰਦੇ ਹੋ, ਦੋ ਘੰਟੇ ਕੰਮ ਕਰਦੇ ਹੋ, ਤਾਂ ਜੇਕਰ ਤੁਸੀਂ ਦੋ ਘੰਟੇ ਕੰਮ ਕਰਦੇ ਹੋ ਤਾਂ ਤੁਹਾਨੂੰ ਚਾਰ ਘੰਟੇ ਦਾ ਉਸ ਕੰਪਨੀ ਦੁਆਰਾ ਪੇ ਕੀਤਾ ਜਾਵੇਗਾ।